ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਆ ਜਾ ਇੱਧਰ।
ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਆਪਾਂ ਅੱਜ ਦੀ ਵੀਡੀਓ।
ਆ ਪਈ ਇੱਧਰ ਹੈਗੀ ਮੇਰੇ ਕੋਲ।
ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ। ਪੰਦਰਾਂ ਕੁੰਡੇ ਆਪਾਂ ਡਿਜ਼ਾਈਨ ਦੇ ਪਾਏ ਆ ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਪਾਇਆ। ਤੇ ਆਪਾਂ ਉਲਟੀ ਸਿਲਾਈ ਬਣਾ ਲੈਂਦੇ ਆ। ਆਪਾਂ ਕੁੰਡੇ ਹੀ ਪਾਏ ਹਾਲੇ।
ਖਾ ਲਿਆ ਫਿਰ ਖਾ ਲਿਆ। ਬਾਅਦ ਚੱਕ।
ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ ਤੇ ਜਲਦੀ ਵੀ ਬਹੁਤ ਬਣਦਾ ਜੀ। ਤੇ ਆਪਾਂ ਉਲਟੀ ਸਿਲਾਈ ਬਣਾ ਲੈਂਦੇ ਹਾਂ। ਤੇ ਆਪਾਂ ਇੱਕ ਵਾਰੀ ਫੇਰ ਰਿਕੁਐਸਟ ਕਰਦੇ ਹਾਂ ਕਿ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਚਲੋ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਆ। ਹੁਣ ਆਪਾਂ ਆ ਗਏ ਜੀ ਸਿੱਧੇ ਪਾਸੇ, ਆਪਾਂ ਆਹ ਵਾਲਾ ਕੁੰਡਾ ਤਾਰਾਂਗੇ। ਤਿੰਨ ਕੁੰਡੇ ਆਪਾਂ ਉਲਟੇ ਬਣਾਵਾਂਗੇ ਜੀ। ਧਾਗਾ ਆਪਣੇ ਵੱਲ ਹੀ ਰੱਖਾਂਗੇ ਤੇ ਆਪਾਂ ਤਿੰਨ ਕੁੰਡੇ ਉਤਾਰ ਲਾਂਗੇ। ਅੱਗੇ ਵਾਲੇ ਤਿੰਨ ਕੁੰਡੇ ਫਿਰ ਆਪਾਂ ਉਲਟੇ ਬਣਾਵਾਂਗੇ।
ਕੱਢ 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 ਕੱਢ, ਬਾਅਦ ਚੱਕੀ, ਬਾਅਦ
ਫਿਰ ਆਪਾਂ ਤਿੰਨ ਕੁੰਡੇ ਉਤਾਰ ਲਾਂਗੇ,
ਆ ਜਾ, ਆ ਫੜ, ਬਾਅਦ ਚੱਕੀ, ਆ ਫੜ।
ਤਿੰਨ ਕੁੰਡੇ ਆਪਾਂ ਉਲਟੇ ਬਣਾ ਲਵਾਂਗੇ।
ਚੱਕ ਲਾ। ਉਹ ਵੀ ਚੱਕ ਲੈ।
ਉਲਟੇ ਪਾਸੇ ਆ ਗਏ ਜੀ। ਉਲਟੇ ਪਾਸੇ ਆਪਾਂ ਪੂਰੀ ਸਿਲਾਈ ਇਸ ਤਰ੍ਹਾਂ ਉਲਟੀ ਬਣਾਵਾਂਗੇ, ਕੁਛ ਵੀ ਨਹੀਂ ਕਰਨਾ ਹੈਗਾ, ਇਸ ਤਰ੍ਹਾਂ ਬਣਾ ਲਵਾਂਗੇ।
ਉਹ ਲਾਲ ਜਿਹੇ ਡੱਬੇ ਚ ਪਾ ਲਈ ਰੋਟੀ ਚੰਗਾ। ਲੈ ਵੀ।
ਉਲਟੀ ਸਿਲਾਈ ਬਣਾ ਲਈ ਜੀ ਆਪਾਂ, ਫਿਰ ਸਿੱਧੇ ਪਾਸੇ ਆ ਗਏ। ਆਪਾਂ ਤਿੰਨ ਕੁੰਡੇ ਜਿਹੜੇ ਪਹਿਲਾਂ ਉਲਟੇ ਬਣਾਏ ਸੀ, ਸੇਮ ਆਪਾਂ ਇਸ ਤਰ੍ਹਾਂ ਸਿੱਧੇ ਪਾਸੇ ਉਲਟੇ ਬਣਾ ਲਵਾਂਗੇ। ਅਗਲੇ ਤਿੰਨ ਕੁੰਡੇ ਆਪਾਂ ਤਾਰ ਲਵਾਂਗੇ।
ਉਹ ਬਾਹਰ ਹੀ ਸੀ ਇੱਧਰ ਆ।
ਆਪਾਂ ਦੋ ਵਾਰੀ ਬਣਾ ਲਿਆ ਉੱਪਰੋਂ ਦੀ। ਹੁਣ ਆਪਾਂ
ਇਹ ਤੀਜਾ ਇੱਧਰ ਆ ਤੇ
ਤੀਜੀ ਵਾਰੀ ਫੇਰ ਤਿੰਨ ਕੁੰਡੇ ਉਲਟੇ ਬਣਾਵਾਂਗੇ, ਅਗਲੇ ਤਿੰਨ ਕੁੰਡੇ ਆਪਾਂ ਉਤਾਰ ਲਵਾਂਗੇ। ਤਿੰਨ ਕੁੰਡੇ ਆਪਾਂ ਬਣਾ ਲੈਣੇ ਆ, ਤਿੰਨ ਕੁੰਡੇ ਖਾਲੀ ਉਤਾਰ ਲੈਣੇ ਆ ਸਿੱਧੇ ਪਾਸੇ।
ਭਰਾਵਾ
चल गई ना तेरे ऊपर। अब क्या अब क्या इनवान चल गई।
ਕਿੱਥੇ ਉਹ ਲੈਣਾ ਹੈ?
अब दे अब दे वो हमारा इनवान
ਆਹੋ, ਇਹ ਨਾ ਲੈ ਇਹ ਇੱਕ ਰੱਖ।
बनाइए कोफ्ता, कोफ्ता बनाइए।
ਅੱਜ ਆਪਾਂ ਉਲਟੀ ਸਿਲਾਈ ਬਣਾ ਲਈ ਆ। ਹੁਣ ਆਪਾਂ ਕੁੰਡੇ ਬਣਾਵਾਂਗੇ ਜੀ ਸਿੱਧੇ। ਚਾਰ ਕੁੰਡੇ ਆਪਾਂ ਸਿੱਧੇ ਬਣਾ ਲਏ ਜੀ ਇੱਥੇ। ਆਹ ਕੁੰਡਾ ਤਾਰ ਕੇ ਆਪਾਂ ਚਾਰ ਕੁੰਡੇ ਸਿੱਧੇ ਬਣਾ ਲਏ ਇੱਥੇ। ਹੁਣ ਜਿਹੜੇ ਆਪਣੇ ਆ ਤਿੰਨ ਕੁੰਡੇ ਆ, ਵਿਚਲਾ ਕੁੰਡਾ ਜਿਹੜਾ ਇੱਕ ਕੁੰਡਾ ਆਪਾਂ ਇੱਧਰ ਬਣਾ ਲਿਆ ਸਿੱਧਾ। ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਲਵਾਂਗੇ, ਤਿੰਨ ਧਾਗੇ ਜਿਹੜੇ ਇਹਨਾਂ ਨੂੰ ਇਸ ਤਰ੍ਹਾਂ ਬਣਾ ਲਵਾਂਗੇ ਜੀ। ਅੱਗੇ ਆਪਣੇ ਹੁਣ ਆ ਜਾਣਗੇ ਜੀ ਪੰਜ ਕੁੰਡੇ ਸਿੱਧੇ ਆਉਣਗੇ ਇੱਥੇ। ਤਿੰਨ ਕੁੰਡੇ ਤਾਂ ਆਪਣੇ ਆਹ ਵਾਲੇ ਆ ਜਾਣਗੇ ਉਲਟੇ, ਇੱਕ ਇੱਕ ਆਪਣਾ ਇੱਧਰੋਂ ਆ ਜਾਊਗਾ।
ਕੋਈ ਮਾਰਿਆ।
ਆਹ ਵਿੱਚ ਵਾਲੇ ਕੁੰਡੇ ਦੇ ਨਾਲ ਆਹ ਤਿੰਨੇ ਕੁੰਡੇ ਇਸ ਤਰ੍ਹਾਂ ਲੈ ਕੇ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਬਣਾ ਦੇਣਾ। ਅੱਗੇ ਕੁੰਡੇ ਸਾਰੇ ਆਪਾਂ ਸਿੱਧੇ ਬਣਾ ਲਵਾਂਗੇ।
ਚੱਲ
ਖੜ ਜਾ।
ਉਲਟੀ ਸਿਲਾਈ ਆਪਾਂ ਬਣਾਵਾਂਗੇ ਜੀ ਹੁਣ, ਪੂਰੀ ਉਲਟੀ ਬਣਾਵਾਂਗੇ। ਉਲਟੀਆਂ ਸਿਲਾਈਆਂ ਇਹਦੇ ਵਿੱਚ ਸਾਰੀਆਂ ਉਲਟੀਆਂ ਹੀ ਪੈਂਦੀਆਂ ਜੀ।
ਹੁਣ ਆਪਾਂ ਦੂਜਾ ਡਿਜਾਇਨ ਬਣਾਵਾਂਗੇ ਆਹ ਵਾਲਾ। ਹੁਣ ਆਪਾਂ ਫਸਟ ਵਾਲਾ ਕੁੰਡਾ ਉਤਾਰ ਲਵਾਂਗੇ, ਆਹ ਤਿੰਨ ਕੁੰਡੇ ਵੀ ਨਾਲ ਉਤਾਰ ਲਾਂਗੇ
ਇਹਨੂੰ ਵੀ ਕਰ ਦੇ,
ਅਤੇ ਜਿਨ੍ਹਾਂ 'ਤੇ ਆਪਾਂ ਡਿਜਾਇਨ ਬਣਾਇਆ ਆਹ ਤਿੰਨ ਕੁੰਡੇ ਇਹ ਆਪਾਂ ਉਲਟੇ ਬਣਾ ਲਾਂਗੇ
ਇਹਨੂੰ ਵੀ ਕਰ ਦੇ।
ਇਸ ਤਰ੍ਹਾਂ। ਅਗਲੇ ਤਿੰਨ ਕੁੰਡੇ ਹੁਣ ਪਹਿਲਾਂ ਆਪਾਂ ਬਣਾਏ ਸੀਗੇ ਉਲਟੇ, ਹੁਣ ਆਪਾਂ ਇਹ ਖਾਲੀ ਉਤਾਰ ਲਾਂਗੇ। ਅਗਲੇ ਤਿੰਨ ਕੁੰਡੇ ਆਪਾਂ ਉਲਟੇ ਬਣਾ ਲਵਾਂਗੇ, ਲਾਸਟ ਵਾਲੇ ਤਿੰਨ ਕੁੰਡੇ ਵੀ ਉਤਾਰ ਲਵਾਂਗੇ। ਧਾਗਾ ਪਿੱਛੇ ਕਰਕੇ ਆਪਾਂ ਕੁੰਡਾ ਸਿੱਧਾ ਬਣਾ ਲਾਂਗੇ। ਹੁਣ ਆਪਾਂ ਇਹ ਡਿਜ਼ਾਈਨ ਇੱਥੇ ਬਣਾ ਲਵਾਂਗੇ ਜੀ ਸਾਰਾ ਆਹ ਵਾਲਾ। ਐਸਾ ਇਸ ਤਰ੍ਹਾਂ ਹੀ ਆਪਾਂ ਬਣਾਉਂਦੇ ਜਾਵਾਂਗੇ ਤਾਂ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ। ਹੁਣ ਤੁਹਾਨੂੰ ਇੰਨਾ ਸਮਝ ਆ ਹੀ ਗਿਆ ਹੋਣਾ ਕਿ ਆਹ ਡਿਜ਼ਾਈਨ ਹੁਣ ਆਪਾਂ ਇੱਥੇ ਬਣਾ ਲੈਣਾ। ਤਿੰਨ ਆਹ ਧਾਗੇ ਬਣਾ ਲਏ ਆਪਾਂ, ਤਿੰਨ ਛੇ ਸਿਲਾਈਆਂ ਹੋ ਜਾਣਗੀਆਂ
ਕੀ ਬਣਾਈ ਜਾਂਦਾ? ਮੈਨੂੰ ਤਾਂ ਦੱਸ ਦੇ।
ਅਤੇ ਸੱਤਵੀਂ ਸਿਲਾਈ 'ਚ ਆਪਾਂ ਆਹ ਡਿਜ਼ਾਈਨ ਬਣਾ ਲੈਣਾ।
ਇਹ ਹੈਗੀ ਦੋ ਇਹ ਆ ਆ ਆ
ਅਤੇ ਦੇਖੋ ਜੀ ਇਸ ਤਰ੍ਹਾਂ ਲੱਗਦਾ ਬਣਿਆ ਡਿਜ਼ਾਈਨ। ਆਪਣੇ ਕੋਲ ਆ ਦੋ ਕਲਰ ਦੀ ਸੀ, ਇੱਥੋਂ ਨੀਚੇ ਤੋਂ ਇਸ ਤਰ੍ਹਾਂ ਬਣ ਗਿਆ, ਉੱਪਰ ਥੋੜ੍ਹਾ ਜਿਹਾ ਡਾਰਕ ਕਲਰ, ਦੋ ਕਲਰ ਦੀ ਉੱਨ ਸੀਗੀ।
ਆ ਇੱਕ
ਅਤੇ ਆਪਾਂ ਇਸ ਤਰ੍ਹਾਂ ਦੋ ਕਲਰ ਦੀ 'ਚ ਬਣਾ ਸਕਦੇ ਹਾਂ, ਕਿਸੇ 'ਚ ਵੀ ਮਲਟੀ ਕਲਰ ਆਪਾਂ ਉਹਦੇ 'ਚ ਵੀ ਡਿਜ਼ਾਈਨ ਬਣਾ ਸਕਦੇ ਹਾਂ। ਦੇਖੋ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ। ਕੁਛ ਵੀ ਬਣਾ ਸਕਦੇ, ਬੱਚਿਆਂ ਵਾਸਤੇ ਬਣਾਓ, ਕੁਛ ਵੱਡਿਆਂ ਵਾਸਤੇ, ਤਾਂ ਬਹੁਤ ਸੋਹਣਾ ਬਣ ਕੇ ਆਉਂਦਾ ਡਿਜ਼ਾਈਨ ਜੀ।
ਲੈ ਕੇ ਇਹ ਆਪੇ ਤਾਂ।
ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਜੇ ਵੀਡੀਓ ਪਸੰਦ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ ਅਤੇ ਚੈਨਲ ਨੂੰ subscribe ਕਰ ਲਿਓ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੇਂ ਡਿਜ਼ਾਈਨ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।